ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਅਮ੍ਰਿਤਸਰ ਵੱਲਾ ਮੰਡੀ, ਕਮਲ ਵੀਰ ਹੋਣਾ ਕੋਲ, ਨਾਲ ਜੋਬਨ ਵੀਰ ਹੋਣਾ ਕੋਲ। ਅੱਜ ਮਹਾਰਾਜ ਦੀ ਮਿਹਰ ਨਾਲ ਲੈਣਾ ਹੀ ਲੱਗੀਆਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਮਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਵੀਰ ਵਧੀਆ, ਤੂੰ ਸੁਣਾ ਮੇਰਾ ਭਰਾ।
ਬਸ ਵਧੀਆ ਵੀਰੇ, ਵਧੀਆ।
ਹਾਂਜੀ ਹਾਂਜੀ, ਆਪਣੇ ਕੋਲ ਹੈਗੇ ਆ ਕੋਈ ਸੋਲਾਂ ਸਤਾਰਾਂ ਹੋਣੇ ਆ।
ਕਿੰਨੇ ਪਸ਼ੂ ਲੈਣ ਤੇ ਫਿਰ ਵੀਰੇ? ਚਲੋ ਵੀਰ ਜੀ, ਵਧੀਆ ਵਧੀਆ ਜੀ, ਵਧੀਆ।
ਹਾਂਜੀ ਹਾਂਜੀ ਹਾਂਜੀ, ਆਹ ਦੋ ਨਮੂਨੇ ਸੀ, ਆ ਵੀਰ ਹੋਣਾ ਨੂੰ ਦਿੱਤੇ ਹੋਣੇ, ਰਾਤ ਸੌਦਾ ਆਇਆ ਇਹਨਾਂ ਦਾ।
ਹੋਰ ਸੁਣਾਓ? ਚਲੋ ਵਧੀਆ ਵਧੀਆ।
ਇੱਕ ਆ, ਇੱਕ ਉਹ ਵੱਛੀ ਤੀਹ ਕਿਲੋ ਵਾਲੀ।
ਅੱਛਾ ਜੀ, ਇੱਕ ਆਹ ਵੈੜ ਆ ਪਲੂਣ।
ਹਾਂਜੀ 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 ਹਾਂਜੀ,
ਦੇਖੋ ਵੀਰ ਜੀ, ਬਰੀਡ ਬਰੂਡ ਫੁੱਲ ਆ ਵੈੜ ਤੇ, ਵੱਡੀ ਵੈੜ ਆ, ਫੁੱਲ ਫਾਰਮ ਵਾਲੀ, ਥਣ ਭਾਂਡੇ ਖੁੱਲੇ ਥਣ ਭਾਂਡੇ ਦੀ ਗਾੜੀ।
ਆ ਵੀ ਵੱਛੀ ਬਹੁਤ ਚੰਗੀ।
ਅੱਛਾ ਜੀ, ਆ ਵੀ ਵਛੀ ਵੇਚਤੀ ਜੇ।
ਹਾਂਜੀ ਹਾਂਜੀ, ਜੋੜਾ ਹੀ ਵੇਚਤਾ ਜੀ।
ਚਲੋ ਵੀਰ ਜੀ, ਵਧੀਆ ਗਿਆ, ਬੋਣੀ ਕੀਤੀ ਵੀਰ ਹੋਣਾ।
ਹਾਂਜੀ ਹਾਂਜੀ,
ਕਮਲ ਵੀਰ ਜੀ, ਫਿਰ ਅੰਦਰ ਵੀ ਬੰਨਿਆ ਮਾਲ?
ਹਾਂਜੀ ਹਾਂਜੀ, ਮਾਲ ਸਵੇਰੇ ਆਉਣਾ, ਚਾਰ ਕੁ ਪਸ਼ੂ ਆਉਣੇ ਸਵੇਰੇ ਫੇਰ।
ਠੀਕ ਜੀ, ਠੀਕ ਠੀਕ। ਟੋਟਲ ਤੀਹ ਦੇ ਲਾਗੇ ਹੋਏ ਨੇ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੀਹ ਪੈਂਤੀ ਲਾਗੇ। ਵੇਖੋ ਵੀਰ ਜੀ, ਪਸ਼ੂ ਬੰਨੇ ਵੀਰ ਹੋਣਾ। ਬਾਕੀ ਮੇਰਾ ਭੈਣ ਭਰਾ ਕੋਈ ਇੱਥੇ ਆਏ, ਨਾਲੇ ਮੰਡੀ ਵੇਖੇ, ਨਾਲੇ ਪਸ਼ੂ ਵੇਖੋ।
ਰੌਣਕਾਂ ਲੱਗ ਗਈਆਂ ਅੱਜ।
ਰੌਣਕਾਂ ਲਾਈਆਂ ਜੀ, ਰੌਣਕਾਂ ਲਾਈਆਂ, ਪੱਕੀ ਗੱਲ ਆ ਵੀਰੇ। ਇਹ ਫਿਰ ਝੋਟੀ ਆ ਨਾ ਇਹ ਵੀਰ ਜੀ, ਗਾੜੀ ਆ ਗਿਆ ਵਹਿੜਾ।
ਹਾਂਜੀ ਹਾਂਜੀ, ਆਪ ਨੂੰ ਆ ਕੇ ਦਰਸ਼ਨ ਕਰੋ ਆ ਕੇ।
ਸਹੀ ਗੱਲ ਆ ਵੀਰੇ, ਸਹੀ ਗੱਲ।
ਤੋਹਫਾ ਹੀ ਲਾਇਆ, ਤੋਹਫਾ ਹੀ, ਦੀਵਾਲੀ ਤੋਹਫਾ।
ਤੋਹਫੇ ਤੋਹਫੇ। ਇਹ ਸੂਈ ਵੀਰੇ?
ਇਹ ਸੂਈ ਭਾਜੀ।
ਠੀਕ ਆ ਜੀ, ਇਹ ਸੂਈ ਆ। ਗਾੜੀ ਆ ਗਈ, ਵੇਖੋ ਵਛੀ ਵੀਰ ਜੀ।
ਇਹ ਵੀ ਸੂਈ ਬੱਛੀ, ਆ ਵੀ ਸੂਈ ਜੀ ਭਾਜੀ।
ਅੱਛਾ, ਇਹ ਵੀ ਸੂਈ। ਅੱਛਾ, ਇਹ ਵੀ ਸੂਈ ਆ।
ਇਹ ਸਾਰੀਆਂ ਸੂਈਆਂ ਯਾਰੇ ਪਹੁੰਚੇ।
ਹਾਂ, ਨਜ਼ਾਰੇ ਬੰਨੇ ਭਲਵਾਨ ਨਾ। ਹੋਰ ਸੁਣਾਓ, ਠੀਕ ਠਾਕ?
ਵਧੀਆ ਭਾਜੀ ਵਧੀਆ।
ਵਧੀਆ ਚਾਹੀਦਾ।
ਇਹ ਤਾਂ ਓਕੇ ਭਾਜੀ ਓਕੇ।
ਮੰਡੀ ਫਿਰ ਪੂਰੀ ਓਕੇ ਰਿਪੋਰਟ? ਵੇਖੋ ਵੀਰ ਜੀ, ਸ਼ਾਹੀ ਵਾਲਾ ਵਛੀ ਗੱਬਣ, ਥੱਲਿਓਂ ਕਰਮ ਵਾਲੀ ਪੰਡਾ ਹੀ ਲਾਈ ਫੈਂਡੀ।
ਹਾਂਜੀ, ਇੱਕ ਆ ਵੀ ਸੂਈ ਜੇ ਭਾਜੀ।
ਅੱਛਾ ਜੀ, ਐਚ ਐਫ ਪਿਓਰ ਵੱਡੀ ਫਾਰਮ ਵਾਲੀ ਵੈੜ, ਇਹ ਵੀ ਸੂਈ ਵੀਰੇ?
ਇਹ ਭਾਜੀ ਸਾਰੀ ਫਾਰਮ ਚ ਆਈਆਂ ਹੈ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਵੇਖੋ ਵੀਰੇ ਵੈੜਾ ਇੱਥੇ। ਬਾਕੀ ਵੀਰ ਜੀ ਆਓ, ਵੀਰ ਹੋਣਾ ਦਾ ਅੱਡਾ ਜਿਹੜਾ ਬਿਲਕੁਲ ਪਾਣੀ ਵਾਲੀ ਟੈਂਕੀ ਜੋ ਮੰਡੀ ਉਹ ਸਾਹਮਣੇ ਆਈਏ, ਸਾਹਮਣੇ ਅੱਡਾ ਵੀਰ ਹੋਣਾ ਦਾ।
ਹਾਂਜੀ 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 ਹਾਂਜੀ,
ਇੱਥੇ ਆਓ, ਵੱਧ ਤੋਂ ਵੱਧ ਆਪਣੀ ਹਨਾ ਇੱਥੇ ਤਸੱਲੀ ਕਰੋ।
ਤਸੱਲੀ ਕਰਕੇ ਜਾਣ ਹੈ, ਥਾਣ ਚੈੱਕ ਕਰਕੇ ਜਾਣ ਵੀਰ ਹੁਣੇ।
ਚੰਗੇ ਪਸ਼ੂ ਵੀਰ ਹੋਣਾ ਕੋ ਸਾਰੇ ਵੀਰ ਜੀ, ਸਾਰੀ ਤਸੱਲੀ ਕਰੋ ਆਪਣੀ। ਚੰਗੀਆਂ ਵੈੜਾਂ ਆ ਗਈਆਂ। ਬਾਕੀ ਵੀਰ ਜੀ ਆਹ ਦੋ ਨਮੂਨੇ ਜਿਹੜੇ ਵੀ।
ਦੋ ਦੇ ਨਮੂਨੇ ਦੇ ਭਾਜੀ ਚੱਲ ਚੱਲੇ ਜੇ ਉਧਰ ਪਰਸੋਂ ਖੋਲ।
ਚਲੋ ਚਲੋ, ਵਧੀਆ ਵੀਰੇ, ਵਧੀਆ ਜੀ।
ਆਹ ਗਾਈ ਵੱਡੀ ਜੇ।
ਹਾਂਜੀ ਹਾਂਜੀ, ਵੱਡੇ ਫਾਰਮ ਵਾਲੀਆਂ ਵੈੜਾਂ ਆਈਆਂ ਵੀਰ ਉਹਨਾਂ ਕੋਲ। ਚੰਗੇ ਵੀਰ ਜੀ ਪਸ਼ੂ ਬੰਨੇ ਆ। ਇੱਥੋਂ ਜੋ ਆਪਾਂ ਮੰਡੀ 'ਚੋਂ ਐਂਟਰ ਹੁੰਦੇ ਆ, ਸਾਹਮਣਾ ਅੱਡਾ ਵੀਰ ਉਹਨਾਂ ਦਾ ਆ।
ਹਾਂਜੀ ਹਾਂਜੀ,
ਹੋਰ ਸੁਣਾਓ ਵੀਰੇ, ਠੀਕ ਠਾਕ?
ਵਧੀਆ ਭਾਜੀ ਵਧੀਆ।
ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਭਾਜੀ ਮੇਰਾ ਸ਼ਿਕਾਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਾਬਾ ਡੇਰਾ ਬਾਬਾ ਨਾਨਕ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।